ਨਜਾਇਜ਼ ਸੰਬੰਧਾਂ ਦੇ ਚੱਲਦਿਆਂ ਨੌਜਵਾਨ ਦਾ ਕੀਤਾ ਕਤਲ, ਘਰ ਦੇ ਵਿੱਚ ਬੰਦ ਕਰਕੇ tezhdaar ਹਥਿਆਰਾਂ ਨਾਲ ਕੀਤੀ ਹੱਤਿਆ। ਗੁਆਂਢੀਆਂ ਨੇ ਹੀ ਨੌਜਵਾਨ ਨੂੰ ਉਤਾਰਿਆ ਮੌਤ ਦੇ ਘਾਟ। ਨਾਜਾਇਜ਼ ਸੰਬੰਧਾਂ ਦੇ ਸ਼ੱਕ ਦੇ ਚੱਲਦਿਆਂ ਇੱਕ ਨੌਜਵਾਨ ਦਾ ਬੇਰਹਿਮੀ ਨਾਲ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਘਟਨਾ ਥਾਣਾ ਇਸਲਾਮਾਬਾਦ ਅਧੀਨ ਨੀਵੀਂ ਆਬਾਦੀ ਕ੍ਰਿਸ਼ਨਕੋਟ ਅ, ਕਲੋਨੀ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਅਠੱਤੀ ਸਾਲਾ ਵਿੱਕੀ ਨਾਂ ਦੇ ਨੌਜਵਾਨ ਦਾ ਉਸਦੇ ਹੀ ਗੁਆਂਢੀਆਂ ਦੇ ਵੱਲੋਂ ਘਰ ਦੇ ਵਿੱਚ ਕਤਲ ਕਰ ਦਿੱਤਾ ਗਿਆ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੋਸ਼ ਲਗਾਇਆ ਕਿ ਵਿੱਕੀ ਨੂੰ ਗੁਆਂਢੀਆਂ ਵੱਲੋਂ ਘਰ ਦੇ ਅੰਦਰ ਬੰਦ ਰੱਖਿਆ ਗਿਆ ਸੀ ਅਤੇ ਉਸ ਦਾ ਕਤਲ ਕਰ ਦਿੱਤਾ ਗਿਆ। ਅ, ਨਾਜਾਇਜ਼ ਸੰਬੰਧਾਂ ਦਾ ਸ਼ੱਕ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਨੌਜਵਾਨ ਨੂੰ ਬੇਰਹਿਮੀ ਦੇ ਨਾਲ tezhdaar ਹਥਿਆਰਾਂ ਦੇ ਨਾਲ ਜਿਹੜਾ ਹੈ ਕਿ ਮੌਤ ਦੇ ਘਾਟ ਉਤਾਰਿਆ ਗਿਆ। ਪੀੜਤ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ, ਕਿਹਾ ਕਿ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਫਾਂਸੀ ਚਾਹੀਦੀ ਹੈ ਇਹਨਾਂ ਨੂੰ, ਪਿਓ ਪੁੱਤਰਾਂ ਦੋਨਾਂ ਨੂੰ। ਅੱਜ ਇੱਕ ਦਾ ਹੋਇਆ, ਕੱਲ ਨੂੰ ਹੋਰਾਂ ਦਾ ਵੀ ਹੋਏਗਾ, ਹੋਰਾਂ ਦਾ ਵੀ ਹੋਏਗਾ, ਜਿਸ ਤਰ੍ਹਾਂ ਦੇ ਅੱਗੋਂ ਬਣ ਗਏ ਦੇ ਨੇ ਖਾੜਕੂ।
ਹੋਇਆ ਕੀ ਹੈ? ਕੌਣ ਤੁਹਾਡੇ ਕੀ ਲੱਗਦੇ, ਕੀ ਗੱਲ?
ਮੈਂ ਉਹਦੀ ਚਾਚੀ ਆ ਜੀ, ਸਾਡਾ ਪੁੱਤਰ ਹੈ। ਕੀ ਨਾਮ ਹੈ? ਉਮਰ ਤੀਹ ਬੱਤੀ ਸਾਲ ਦੀ ਸਾਰੀ, ਵਿੱਕੀ ਨਾਮ ਜੇ ਉਹਦਾ। ਹਾਂ, ਇਹਨਾਂ ਨੂੰ ਫਾਂਸੀ ਚਾਹੀਦੀ ਪਿਓ ਪੁੱਤਰਾਂ ਨੂੰ, ਫੇਰ ਸਾਨੂੰ ਠੰਡ ਪਏਗੀ।
ਇਹ ਕਿਹੜੀ ਜਗ੍ਹਾ ਤੇ ਕਿਹੜਾ ਇਲਾਕਾ ਜੀ?
ਇਹ ਇਸਲਾਮਾਬਾਦ, ਨੀਵੀਂ ਆਬਾਦੀ, ਕਿਸ਼ਨਕੋਟ, ਛੇ ਨੰਬਰ ਗਲੀ।
ਇਹ ਕੌਣ ਲੋਕ ਨੇ ਜਿਨ੍ਹਾਂ ਵੱਲੋਂ ਇਹ
ਇਹ ਕੌਣ? ਗੁਆਂਢੀ ਹੈ, ਗੁਆਂਢੀ ਹੈ ਸਾਡੇ ਕੁਛ ਗੁਆਂਢੀਆਂ ਵੱਲੋਂ ਹੋਇਆ ਕਤਲ।
ਕਿੰਨੇ ਕੁ ਵਜੇ ਟਾਈਮ ਸੀ ਜਦੋਂ?
ਇਹ ਸਾਢੇ ਕੁ ਤਿੰਨ ਵਜੇ ਦਾ ਟਾਈਮ ਹੈ ਜੀ।
ਵਜ੍ਹਾ ਵਜ੍ਹਾ ਕੀ?
ਵਜ੍ਹਾ ਇਹੋ ਹੀ ਹੈ ਕਿ ਕਾਰ ਦੇ ਵਿੱਚ ਲੈ ਕੇ ਗਿਆ ਚਾਰ ਦਿਨ, ਪਤਾ ਨਹੀਂ ਵਿਚਾਰਾ ਗਰੀਬ ਪੈਸੇ ਮੰਗਣ ਆਇਆ ਕਿ ਕੀ ਹੋਇਆ, ਇਸ ਗੱਲ ਦਾ ਸਾਨੂੰ ਨਹੀਂ ਪਤਾ। ਗੇਟ ਬੰਦ ਕਰਕੇ ਵੱਢਿਆ।
ਉਧਰ ਦੂਜੇ ਪਾਸੇ ਪੁਲਿਸ ਅਧਿਕਾਰੀ ਨੇ ਪੁਸ਼ਟੀ ਕੀਤੀ ਹੈ ਕਿ ਨੌਜਵਾਨ ਦਾ ਕਤਲ ਹੋਇਆ ਹੈ। ਤਾਂ ਦੱਸ ਦਈਏ ਕਿ ਇਸ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ।
ਵੇਖੋ ਜੀ, ਇਹ ਨੀਵੀਂ ਆਬਾਦੀ ਕਿਸ਼ਨਕੋਟ ਥਾਣਾ ਇਸਲਾਮਾਬਾਦ ਦਾ ਇਲਾਕਾ ਵਾ। ਮੈਂ ਇੱਥੇ ਵਿੱਕੀ ਨਾਂ ਦੇ ਵਿਅਕਤੀ ਦਾ ਕਤਲ ਹੋਇਆ ਵਾ। ਮੈਂ ਮੌਕੇ ਤੇ ਪਹੁੰਚਿਆ ਵਾਂ। ਮੌਕੇ ਤੇ ਪੁੱਜ ਕੇ ਉਹਨਾਂ ਦੇ ਵੇ- ਆਪਣੇ ਜਿਹੜੇ ਮਦਈ ਨੇ, ਉਹਨਾਂ ਦੀ ਮਾਤਾ ਨਾਲ ਮੈਂ ਅਤੇ ਮਿਲ ਰਿਹਾ ਵਾਂ। ਮਿਲ ਕੇ ਜਿਹੜਾ ਵਾ ਜੋ ਵੀ ਕਾਰਵਾਈ ਜਿਹੜੀ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਕੌਣ ਇਹ ਮੁ- ਮੁੰਡੇ ਆਪਣਾ ਸਰ? ਕੌਣ ਇਹ ਮੁੰਡੇ ਜਿਹੜੇ ਮਾਰ ਕੇ ਗਏ? ਕੀ ਮਾਰ ਕੇ ਗਏ ਨੇ?
ਦੇਖੋ, ਅਜੇ ਅਜੇ ਸਾਰਾ ਮਾਮਲਾ ਜਿਹੜਾ ਵਾ ਨਾ ਘਰਦਿਆਂ ਤੋਂ ਬਿਆਨ ਹਾਸਲ ਕਰਕੇ ਤੇ ਫਿਰ ਕਿਹੜਾ ਬੰਦੇ ਦਾ ਉਹ ਅ, ਕਰਦੇ ਨੇ, ਉਸ ਮੁਤਾਬਕ ਕਾਰਵਾਈ ਕੀਤੀ।
ਸਰ, ਕੀ ਮਾਰਿਆ ਕੀ ਉਰੇ? ਅ, ਜਿਹੜੀ ਮੌਤ ਹੋ ਗਈ ਮੁੰਡੇ ਦੀ, ਕਿੰਨੀ ਉਮਰ ਹੈ ਉਹਦੀ?
ਮੈਂ ਉਮਰ ਦੀ ਉਮਰ ਅਠੱਤੀ ਸਾਲ ਆ, ਉਹਦਾ ਕਤਲ ਕੀਤਾ ਗਿਆ। ਅੱਗੇ ਤੋਂ ਹਾਲਾਤ ਵੇਖ ਕੇ, ਚੈੱਕ ਕਰਕੇ ਤੁਹਾਨੂੰ ਸਾਰੇ ਸ਼ੇਅਰ ਕੀਤੇ ਜਾਣਗੇ।
ਪਤਾ ਲੱਗ ਸਕਿਆ ਕਿਸ ਹਥਿਆਰ ਨਾਲ ਵਾਰ ਹੋਇਆ, ਗੋਲੀ ਚੱਲੀ ਹੈ ਜਾਂ ਕਿਸੇ ਤੇਜ਼
ਨਹੀਂ, ਕੋਈ ਕੋਈ ਗੋਲੀ ਨਹੀਂ ਚੱਲੀ। tezhdaar hathyaar ਨਾਲ ਕਤਲ ਜਿਹੜਾ ਹੋਇਆ ਵਾ, ਉਹਦੇ ਵਾਸਤੇ ਅਸੀਂ ਕਾਰਵਾਈ ਕਰ ਰਹੇ ਹਾਂ। ਉਹਨਾਂ ਦੇ ਮ- ਮਾਤਾ ਜੀ ਆ ਪਹੁੰਚ ਚੁੱਕੇ ਨੇ। ਉਹਨਾਂ ਦੇ ਮਾਤਾ ਦੇ ਬਿਆਨਾਂ ਤੇ ਅਗਲੀ ਕਾਰਵਾਈ ਕੀਤੀ ਜਾਵੇ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.